ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ YouTube channel ਦੇ ਵਿੱਚ। ਅੱਜ ਆਪਾਂ ਗੱਲ ਕਰਨ ਵਾਲੇ ਹਾਂ ਦਿਲਜੀਤ ਦੋਸਾਂਝ ਦੀ ਮੂਵੀ ਸਰਦਾਰ ਜੀ ਥ੍ਰੀ ਬਾਰੇ, ਜੋ ਕਿ ਆਉਂਦਿਆਂ ਨਾਲ ਕੰਟਰੋਵਰਸੀ ਦੇ ਵਿੱਚ ਘਿਰ ਗਈ ਤੇ ਇੰਡੀਆ ਦੇ ਵਿੱਚ ਇਹ ਫਿਲਮ ਬੈਨ ਵੀ ਕਰ ਦਿੱਤੀ ਗਈ, ਹਾਨੀਆ ਆਮਿਰ ਨਾਮ ਦੀ ਇੱਕ ਐਕਟਰ ਕਰਕੇ ਜੋ ਕਿ ਇਸ ਫਿਲਮ ਦੇ ਵਿੱਚ ਹੈ। ਇਸ ਦੇ ਵਿੱਚ ਦਿਲਜੀਤ ਦੋਸਾਂਝ ਦੀ ਕੋਈ ਗਲਤੀ ਨਹੀਂ ਸੀ, ਕਿਉਂਕਿ ਦਿਲਜੀਤ ਦੋਸਾਂਝ ਦੀ ਇਹ ਫਿਲਮ ਪਹਿਲਾਂ ਹੀ ਬਣ ਚੁੱਕੀ ਸੀ। ਤੇ ਅੱਜ ਆਪਾਂ ਗੱਲ ਕਰਾਂਗੇ ਕਿ ਦਿਲਜੀਤ ਦੋਸਾਂਝ ਦੀ ਮੂਵੀ ਸਰਦਾਰ ਜੀ ਥ੍ਰੀ ਕਮਾਈ ਕਰ ਪਾਏਗੀ ਪਿਛਲੇ ਸਾਲ ਰਿਲੀਜ਼ ਹੋਈ ਜੱਟ ਐਂਡ ਜੂਲੀਅਟ ਥ੍ਰੀ ਵਾਂਗ? ਜੱਟ ਐਂਡ ਜੂਲੀਅਟ ਥ੍ਰੀ the budget ਸੀ ਸਤਾਰਾਂ ਕਰੋੜ ਤੇ ਫਿਲਮ ਆਉਂਦਿਆਂ ਨਾਲ ਹੀ ਹਾਈਐਸਟ ਡੋਮੈਸਟਿਕ ਓਪਨਿੰਗ ਫਿਲਮ ਬਣੀ ਤੇ ਹਾਈਐਸਟ ਓਵਰਸੀਜ਼ ਓਪਨਿੰਗ ਫਿਲਮ ਬਣੀ, highest world wide opening film ਵੀ ਬਣੀ। ਇਸ ਫਿਲਮ ਦੀ ਬਾਕਸ ਆਫਿਸ ਕਲੈਕਸ਼ਨ ਪਹਿਲੇ ਹੀ ਦਿਨ ਇੰਡੀਆ ਦੇ ਵਿੱਚੋਂ ਚਾਰ ਪੁਆਇੰਟ ਤੇਰਾਂ ਕਰੋੜ ਤੇ ਓਵਰਸੀਜ਼ ਕਲੈਕਸ਼ਨ ਛੇ ਪੁਆਇੰਟ ਬਾਈ ਕਰੋੜ ਦੀ ਸੀ। ਵਰਲਡ ਵਾਈਡ ਕਲੈਕਸ਼ਨ ਦਸ ਪੁਆਇੰਟ ਪੈਂਤੀ ਕਰੋੜ ਦੀ ਸੀ। ਇਸ ਫਿਲਮ ਨੇ ਲਾਈਫ ਟਾਈਮ ਕਲੈਕਸ਼ਨ ਕੀਤੀ ਸੀ ਇੱਕ ਸੌ ਨੌਂ ਪੁਆਇੰਟ ਚੌਦਾਂ ਕਰੋੜ ਪਲੱਸ ਦੀ। ਕੀ ਤੁਹਾਨੂੰ ਲੱਗਦਾ ਹੈ ਕਿ ਜੱਟ ਐਂਡ ਜੂਲੀਅਟ ਵਾਂਗ ਸਰਦਾਰ ਜੀ ਥ੍ਰੀ ਵੀ ਕਮਾਈ ਕਰੂਗੀ? ਕਿਉਂਕਿ ਇਹ ਫਿਲਮ ਸਿਰਫ ਓਵਰਸੀਜ਼ ਹੀ ਰਿਲੀਜ਼ ਕੀਤੀ ਗਈ, ਇੰਡੀਆ ਦੇ ਵਿੱਚ ਇਹ ਫਿਲਮ ਨੂੰ ਬੈਨ ਕਰ ਦਿੱਤਾ ਗਿਆ ਸੀ। ਸਰਦਾਰ ਜੀ ਥ੍ਰੀ ਦਾ ਬਜਟ ਸੀ ਪੰਦਰਾਂ ਕਰੋੜ ਤੇ ਓਵਰਸੀਜ਼ ਕਲੈਕਸ਼ਨ ਪਹਿਲੇ ਦਿਨ ਦੀ ਚਾਰ ਪੁਆਇੰਟ ਬੱਤੀ ਕਰੋੜ ਤੇ ਸੈਕਿੰਡ ਡੇ ਦੀ ਛੇ ਪੁਆਇੰਟ ਇਕਹੱਤਰ ਕਰੋੜ ਸੀ।
ਤੇ ਹੁਣ ਤੱਕ ਦੀ ਟੋਟਲ ਕਲੈਕਸ਼ਨ ਬਵੰਜਾ ਕਰੋੜ ਪਲੱਸ ਦੀ ਹੈ ਦੋ ਵੀਕ ਦੇ ਵਿੱਚ।
ਇਹ ਫਿਲਮ ਵੱਧ ਤੋਂ ਵੱਧ ਵੀ ਸੱਠ ਤੋਂ ਸੱਤਰ ਕਰੋੜ ਹੀ ਕਮਾਏਗੀ, ਕਿਉਂਕਿ ਇਹ ਫਿਲਮ ਨੂੰ ਇੰਡੀਆ ਦੇ ਵਿੱਚ ਰਿਲੀਜ਼ ਨਹੀਂ ਕੀਤਾ ਗਿਆ ਤੇ ਇਸ ਫਿਲਮ ਕਰਕੇ ਪ੍ਰੋਡਿਊਸਰਾਂ ਨੂੰ ਘੱਟੋ ਘੱਟ ਵੀ ਚਾਲੀ ਤੋਂ ਪੰਜਾਹ ਕਰੋੜ ਦਾ ਘਾਟਾ ਪੈ ਸਕਦਾ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਸਰਦਾਰ ਜੀ ਥ੍ਰੀ ਕਿੰਨੀ ਕਮਾਈ ਕਰ ਸਕਦੀ ਹੈ? ਪਲੀਜ਼ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।
Thanks for watching this video.